ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੁਖਚੈਨ ਸਿੰਘ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਠੀਕ ਆ ਬਾਈ, ਨੇੜੇ ਬਰਨਾਲੇ ਰਹੇ ਆ।
ਨੇੜੇ ਬਰਨਾਲਾ ਹੀ ਹੈ ਜੀ।
ਕਿੰਨੇ ਕਿਲੋਮੀਟਰ ਇੱਥੋਂ?
ਇੱਥੋਂ 3 ਕਿਲੋਮੀਟਰ ਆ ਜੀ।
3 ਕਿਲੋਮੀਟਰ ਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ 9815593815 ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਪਹਿਲੇ ਸੂਏ ਸੂਏ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਅੱਜ ਸਵੇਰੇ ਤਕਰੀਬਨ 7:30 ਵਜੇ ਸੂਈ ਹੈ ਜੀ।
7:30 ਵਜੇ। ਬੱਚਾ ਕੀ ਦੇਦਾ ਬਾਈ?
ਬੱਚਾ ਵੱਛਾ ਜੀ।
ਬੱਚਾ ਦਿੱਤਾ। ਜੇਰ ਪੈ ਗਈ ਬਾਈ?
ਹਾਂਜੀ, ਜੇਰ ਪੈ ਗਈ ਜੀ।
ਇਹਦੇ ਥੱਲੇ ਬੱਚਾ ਲੈ ਬਾਈ ਜੇਰ ਦਿਖਾ।
ਹਾਂਜੀ, ਜੇਰ ਪੈ ਗਈ।
ਓਕੇ ਆ ਬਾਈ, ਜੇਰ ਕੰਪਲੀਟ ਆ ਬਾਈ। ਅਡਰ ਬੜਾ ਚੰਗਾ ਹਨਾ? ਕਿੰਨਾ ਬੋਲਾ ਕੱਢਿਆ ਫਿਰ ਅੱਜ ਇਹਦਾ?
ਹਾਂਜੀ ਹਾਂ। ਬੋਲਾ 4 ਲੀਟਰ ਕੱਢਤਾ ਤੀ ਜੀ ਆਪਾਂ।
ਠੀਕ ਆ। ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਆਰਡਰ ਕਮਾ।
ਠੰਡੀ ਸੀਲ ਆ ਜੀ, ਕੋਈ ਆਏ ਨਹੀਂ ਹੈਗਾ ਜੇ ਮਰਜ਼ੀ ਹੱਥ ਫੇਰੀ ਜਾ। ਨਾ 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 ਜੀ, ਕੋਈ ਉਹ ਨਹੀਂ।
ਕਹਿੰਦੀ ਕੁਛ ਨਹੀਂ ਹਨਾ। ਕਿਆ ਬਾਤ ਆ ਬਈ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਫੇਸ ਬੜਾ ਪਿਆਰਾ ਕਰਮ ਵਾਲੇ ਦਾ, ਫੇਸ ਦੇਖੋ।
ਹਾਂਜੀ,
ਕੱਦ ਵਿੱਡ ਵੀ ਠੀਕ ਆ ਬਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਜਿਹਨੂੰ ਕੋਈ 15 ਕਿਲੋ ਕੋਈ ਬਾਹਲਾ ਨਹੀਂ।
ਖੋਲੀ ਬਈ, ਤੋਰ ਕੇ ਦਿਖਾ ਦੇ। ਚੰਗੀ ਆ ਬੈੜ, ਸੂਈ ਸਵਾਈ ਆ। ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਮਗਰ ਬੱਚਾ ਬਈ। ਜੇਰ ਵੀ ਬਈਆ ਰੱਖੀ ਬੈਠਾ ਹੈਗਾ ਕੰਪਲੀਟ ਆ। ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਮੁੱਲ 58,000 ਹੈ ਜੀ।
ਮਾਨ ਤਾਨ ਹੋ ਜੂ?
ਹਾਂ, ਕਰ ਦਿਆਂਗੇ ਜੀ।
ਠੀਕ ਹੈ, 58,000 ਰੁਪਿਆ ਮੁੱਲ ਆ ਵੀਰੇ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ ਬਾਈ, ਬੈੜ ਚੰਗੀ ਆ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਫੂਸ ਰੰਗ ਰੂਪ ਪੂਰਾ ਚੰਗਾ। ਚਵਾਈ ਚੁਈ ਕਿਵੇਂ ਬਈ?
ਪੂਰੀ ਓਕੇ ਜੀ, ਜਮਾਂ ਪੋਲੀ ਧਾਰ ਆ ਜੀ।
ਠੀਕ ਆ, ਠੰਡੀ ਠੁੰਡੀ ਫੁੱਲ ਆ ਹੈਂ।
ਹਾਂਜੀ ਹਾਂਜੀ,
ਠੀਕ ਆ ਬਾਈ, ਚਵਾਈ ਚੁਈ ਬਾਈ ਕਹਿੰਦਾ ਓਕੇ ਆ, ਠੰਡੀ ਆ, ਪੋਲੀ ਧਾਰ ਆ ਬਾਈ, ਸੂਈ ਸਵਾਈ ਚੰਗੀ ਆ ਬੈੜ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਜਮਾਂ ਕੋਈ ਉਹ ਨਹੀਂ।
ਧੰਨਵਾਦ ਵੀਰੇ।